ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਸ ਕਾਰਜ ਨੂੰ ਸਮਝਿਆ ਔਰ ਮੈਨੂੰ ਅਟਾਰੀ ਹੜਕੇ ਦੀ ਕੋਆਰਡੀਨੇਟਰ ਨੁਕਤ ਕੀਤਾ ਮੈਂ ਹੜਕੇ ਦੇ ਹਰ ਵੋਟਰ ਦੇ ਘਰ-ਘਰ ਜਾ ਕੇ ਉਹਨਾਂ ਨੂੰ ਪਾਰਟੀ ਦੀ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗਾ ਤਾਂ ਜੋ ਜਿਹੜਾ ਵੀ ਕੈਂਡੀਡੇਟ ਪਾਰਟੀ ਅਟਾਰੀ ਹੜਕੇ ਦੀ ਜੇਤ ਜੀ ਉਹਨੂੰ ਬਹੁਤ ਤਗੜੀਆਂ ਮੋਟਾ ਨਾਲ ਜਿੱਤ ਪ੍ਰਾਪਤ ਕਰਾਵਾਂਗੇ ਤਾਂ ਜੋ ਕਾਂਸਪਾਰਟੀ ਦੀ ਸਰਕਾਰ ਜਿਹੜੀ ਆ ਉਹਨਾਂ ਦੇ ਸਮੇਂ 'ਚ ਬੜੇ ਪ੍ਰਮੁੱਖ ਮੰਤਰੀ ਕਾਂਸਪਾਰਟੀ ਦਾ ਹੀ ਇਹ ਚੱਲ ਸਕਦਾ ਕਿਉਂਕਿ ਪਾਰਟੀ ਦੇ ਵਿੱਚ ਜਿਹੜੇ ਵੀ ਕੋਆਰਡੀਨੇਟਰ ਨੁਕਤ ਕੀਤੇ ਆ ਸਾਰੇ ਨੌਜਵਾਨ ਮਿਹਨਤੀ ਨੇ ਔਰ ਜਮੀਨ ਨਾਲ ਜੁੜਿਆ ਰਾਜਾ ਬਣੇ ਜੀ ਦੀ ਸੋਚ ਹੈ ਕਿ ਇਸ ਵਾਰ ਉਹ ਹਰ ਵਰਕਰ ਨੂੰ ਮਾਨ ਸਰਮਾਨ ਦੇਣਾ ਜਿਨ੍ਹਾਂ ਨੂੰ ਕਦੇ ਜਿਹਨੇ ਪੁਛਿਆ ਨਹੀਂ ਸੋ ਮੈਂ ਬਹੁਤ ਬਹੁਤ ਤੁਹਾਣੀ ਧਰਵਾਦੀ ਆ ਔਰ ਖਾਸ ਕਰਕੇ ਅਟਾਰੀ ਲੋਕੇ ਦੇ ਵੋਟਰਾਂ ਦਾ ਧਰਵਾਦੀ ਆ ਬਲੌਕ ਪ੍ਰਧਾਨਾਂ ਦਾ ਧਰਵਾਦੀ ਆ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰ ਪ੍ਰਤਾਪ ਜਨਾਲਾ ਜੀ ਦਾ ਉਹਨਾਂ ਦਾ ਵੀ ਧੰਨਵਾਦੀ ਆ ਕਿ ਉਹਨਾਂ ਨੇ ਬਹੁਤ ਸਹਿਯੋਗ ਦੇ ਕੇ ਮੈਨੂੰ ਮਾਨ ਬਖਸ਼ਿਆ ਸੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਨੀਤੀਆਂ ਨੂੰ ਕਰ ਕਰ ਪੂਝਾ ਕੇ ਪਾਰਟੀ ਦਾ ਝੰਡਾ ਬਲੰਦ ਕਰਾਂਗਾ ਦੇਖਿਓ ਦੇਖੋ ਜੀ ਕਾਹਨਸ ਕਦੀ ਵੀ ਡਾਉਨ ਨਹੀਂ ਕਾਉਂਸਲ ਸਾਹਿਬ ਵਰਕਰਾਂ ਦੀ ਤਗੜਾ ਕੁਝ ਨੀਤੀਆਂ ਸਾਡੇ ਬੰਦਿਆਂ ਦੀਆਂ ਹੈਗੀਆਂ ਜਿਨ੍ਹਾਂ ਕਰਕੇ ਪਾਰਟੀ ਦਾ ਨੁਕਸਾਨ ਹੋਇਆ ਅੱਜ ਵੀ ਮੈਂ ਤੁਹਾਨੂੰ ਦਾਵਾ ਕਰਦਾ ਕਿ ਤਗੜਾ ਕੋਈ ਵੀ ਸਾਡਾ ਲੀਡਰ ਉਹ ਪਾਰਟੀ ਦੀ ਬਾਗਡੋਰ ਸੰਭੇ ਅਹੀ ਦਾਵਾ ਕਰਦੇ ਆ ਪਾਰਟੀ ਹਾਈਕਮਨ ਸਾਡੇ ਪ੍ਰਧਾਨ ਰਾਜਾ ਬਣੇ ਬ੍ਰਿੰਦੀ ਬਹੁਤ ਤਗੜੇ ਪ੍ਰਧਾਨ ਨੇ ਔਰ ਜਝਾਰੂ ਨੇ ਛੋਣਾਂ ਨੇ ਦਿਖਾ ਦੇ ਮੈਂ ਘਰ ਪ੍ਰੋਮਿਸ ਕਰਦਾ ਹਾਂ ਨਾਕਾ ਨਿਵਾਸੀਆਂ ਦਾ ਟਾਰੀ ਗਿਆ ਨਾਲ ਕਿ ਉਹਨਾਂ ਦੇ ਜਿਹੜੀ ਵੀ ਕੋਈ ਡਿਊਟੀ ਮਰੀ ਉਹਨਾਂ ਲਾਉਣਗੇ ਜਿੱਥੇ ਮੈਨੂੰ ਬੁਲਾਗੇ ਮੈਂ ਹਾਜ਼ਰ ਹੋਵਾਂਗਾ ਅਰ ਉਹਨਾਂ ਦੇ ਦੁੱਖ ਸੁੱਖ ਦਾ ਭਾਈਵਾਲ ਬਣਾਂਗਾ ਜਿੰਨੇ ਬਲੌਕਰਦਾਂ ਨੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂਗਾ ਕਿ ਤੜੇ ਹੋ ਕੇ ਉਹ ਵੀ ਪਾਰਟੀ ਦੀ ਨਿਯਤਿਆ ਨੂੰ ਮੇਰੇ ਨਾਲ ਲਾ ਕੇ ਘਰ ਘਰ ਪਰਚੋਰ ਕਰਨਗੇ ਜਿਹੜੀ ਡਿਊਟੀ ਹੈ ਪਾਰਟੀ ਲਈ ਆ ਅਸੀਂ ਤਰੋ ਮਹੋਂ ਤੇ ਤਰੋ ਸਤੂ ਦੀ ਨਿਭਾਈਏ ਤਾਂ ਹੀ ਕੰਮ ਦਾ ਠੱਗਾ ਬਣ ਦੋ ਸਕਦਾ ਮੈਂ ਟਾੜੀ ਹਣਕੇ ਜਿੰਨੇ ਸਰਪੰਚ ਮੈਂਬਰ ਨੇ ਮੈਂ ਉਹਨਾਂ ਦੇ ਘਰ ਘਰ ਜਾ ਕੇ ਸਾਰਿਆਂ ਨੂੰ ਪਾਰਟੀ ਨਾਲ ਜੋੜਾਂਗਾ ਔਰ ਉਹਨਾਂ ਦੀ ਸ਼ਕਤੀ ਨਾਲੀ ਤਗੜੇ ਹੋ ਜੇ ਹਰ ਪਿੰਡ ਦੇ ਵਿੱਚ ਜਿਹੜੀਆਂ ਕਮੇਟੀਆਂ ਬਣਾਵਾਂਗੇ ਉਹ ਤੋਂ ਨਹੀਂ ਬੰਕਰ ਹੋਣਗੇ ਤਾਂ ਕਿ ਕੋਈ ਬੰਦਾ ਉਹਨਾਂ ਦੇ ਕੰਮ ਦੀ ਤਖੰਡਾ ਕੀ ਨਾ ਕਰਤੇ ਗਏ ਗੂਠ ਕਮੇਟੀਆਂ ਨਹੀਂ ਬਣੀਆਂ ਬਲੌਕ ਪ੍ਰਧਾਨਾਂ ਦੇ ਨਾਲ ਵਾਰਡ ਪ੍ਰਧਾਨਾਂ ਨੂੰ ਮਨੋਹਿਆ ਸੋ ਦੁਨੀਆ ਦੀਆਂ ਕਮੇਟੀਆਂ ਬਣੀਆਂ ਪਾਰਟੀ ਹਿਸਮਾਨ ਦੇ ਹਿਸਮਾਨ ਨਾਲ ਉਹ ਪਿੰਡਾਂ ਦੇ ਸਰਪੰਚਾਂ ਦੇ ਸੁਝੌਨਾ ਹੀ ਬਣ ਗਏ